ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਅਲਕੜੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਆ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਘਰੇਲੂ ਵਹਿੜਾਂ, ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਗੁਰਜਿੰਦਰ ਸਿੰਘ ਬਾਈ।
ਪਿੰਡ?
ਅਲਕੜਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ ਜੀ। ਪਹਿਲੀ ਵਹਿੜ ਦੀ ਜਾਣਕਾਰੀ ਬਾਈ ਆਪਣੀ।
ਇਹ ਵੀ 12 ਕਿਲੋ ਦੁੱਧ ਆ ਵੀ, 2 ਮਹੀਨਿਆਂ ਦੀ ਗੱਭਣ ਆ ਜੀ।
ਠੀਕ ਹੈ, ਤੇ 12 ਲੀਟਰ ਦੁੱਧ ਆ। ਸੂਆ ਕਿਵੇਂ ਬਾਈ?
ਹਾਂਜੀ ਬਾਈ, ਸੂਆ ਹੈਗਾ ਵੀ ਦੂਜਾ।
ਹੈ ਜੀ?
ਦੂਜਾ ਵੀ।
ਠੀਕ ਹੈ ਜੀ। ਰੇਟ ਭਰਾ ਜਾਇਜ਼ ਆ ਖਿੱਚ ਕੇ ਜੀ।
ਇਹ ਵੀ ਲੈਣ ਦੇ ਬਸ 35,000 ਤੇ ਛੱਡ ਦਾਂਗੇ ਜੀ।
ਠੀਕ ਹੈ ਜੀ, ਤੋਰ ਦੋ ਭਰਾ।
ਹਾਂਜੀ।
ਚੰਗੀ ਭਲੀ ਪਲੋਸੀ, ਚੈੱਕ ਕਰਵਾਈ ਤਾਂ ਨਹੀਂ ਬਈ ਆਪਾਂ?
ਨਹੀਂ, ਇਹ ਚੈੱਕ ਨਹੀਂ ਕਰਾਈ ਵੀ ਆਪਾਂ।
ਠੀਕ ਹੈ ਜੀ। ਥਣ ਥੁਣ ਓਕੇ ਭਰਾ?
ਜਮਾਂ ਥਣ ਚਾਰੇ ਓਕੇ ਵੀ, ਅਗਲਾ ਤਸੱਲੀ ਕਰਕੇ ਆਪਦੀ ਲੈ ਕੇ ਜਾਵੇ ਦੋ ਦਾ।
ਠੀਕ ਹੈ, ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਤੋਰਾ ਤਾਰਾ ਤੁਹਾਨੂੰ ਦਿਖਾਉਣੇ ਕਰਮਾਂ ਵਾਲੀ ਦਾ। ਲਓ ਜੀ, ਚੰਗੀ ਭਲੀ ਪਲੋਸੀ ਹੈ ਭਰਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਦਿਓ। ਲਓ ਜੀ, ਕੋਈ ਜ਼ੂਮ ਨਹੀਂ, ਨਾਰਮਲ ਆ, ਠੀਕ ਹੈ ਨਾ। ਚਾਹੇ ਦੋ ਡੰਗ ਚੋ ਕੇ ਤਸੱਲੀ ਕਰ ਸਕਦੇ।
ਹਾਂਜੀ ਬਾਈ।
ਠੀਕ ਹੈ ਜੀ। ਥਣ ਥੁਣ ਓਕੇ ਵੀਰੇ?
ਜਮਾ ਓਕੇ ਬਈ, ਜਮਾ ਤਸੱਲੀ ਕਰਕੇ ਲਵੇ ਦੋ ਟਾਈਮ।
ਠੀਕ ਹੈ ਜੀ। ਲਓ ਭਰਾ। ਠੀਕ ਹੈ, ਠੀਕ ਹੈ। ਰੇਟ ਭਰਾ ਆਪਣੇ ਦੱਸਤਾ, ਚੰਗੀ ਭਲੀ ਪਲੋਸੀ ਭਰਾ। ਠੀਕ ਹੈ ਜੀ। ਤੇ 2 ਮਹੀਨੇ ਦਾ ਬਾਈ ਕਹਿੰਦਾ ਟੀਕਾ ਭਰਾ, ਚੈੱਕ ਚੱਲੇ ਆਉਂਦੀ ਨਹੀਂ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਦੱਸੋ ਤੋਕੜ ਗੱਭਣ ਦੀ ਜਾਣਕਾਰੀ।
ਉਹ ਵੀ 14 ਕਿਲੋ ਦੁੱਧ ਆ ਵੀ, 2.5 ਮਹੀਨੇ ਚੈੱਕ ਪਾਸ ਆ ਵੀ ਉਹ।
ਆਪਣੀ ਚੈੱਕ ਕਰਾਈ ਵੀ ਹੈ।
ਹਾਂਜੀ, ਚੈੱਕ ਕਰਾਈ ਵੀ ਇਹ।
ਅਗਲਾ ਚੈੱਕ ਕਰਵਾ ਦਾ।
ਹਾਂਜੀ ਬਈ, ਇਹ ਥਣੋਂ ਤਿਲ ਆ ਬਈ ਇਹ ਜਮਾ।
ਇੱਕ ਥਣ ਚੱਲ ਜਮਾਂਦਰੂ।
ਹਾਂਜੀ ਹਾਂਜੀ
ਠੀਕ ਹੈ ਜੀ, ਤੋਰ ਦੋ ਭਰਾ। ਚਾਹੇ ਦੋ ਡੰਗ ਚੋਕੇ।
ਹਾਂਜੀ ਬਈ।
ਠੀਕ ਹੈ ਜੀ। ਬਾਈ ਦੀ ਚੈੱਕ ਕਰਵਾਈ ਵੀ ਭਰਾ, ਤੁਸੀਂ ਚੈੱਕ ਕਰਵਾ ਸਕਦੇ ਹੋ। ਤਿੱਲ ਆ, ਠੀਕ ਹੈ ਨਾ। ਲਓ ਜੀ, ਬਾਕੀ ਤੋਰਾ ਤੋਰਾ ਤੁਹਾਨੂੰ ਕਰਮਾਂ ਵਾਲੀ ਦਾ ਦਿਖਾਉਣੇ ਆ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਲਓ ਜੀ, ਜਮਾਂਦਰੂ ਤਿੱਲ ਆ। ਲਓ ਜੀ, ਠੀਕ ਹੈ ਭਰਾ, ਮੋੜ ਲਓ, ਮੋੜ ਲਓ। ਲਓ ਜੀ, ਮੂਹਰਲਾ ਥਣ ਇੱਧਰਲਾ ਹਨਾ, ਖੱਬੇ ਹੱਥ ਸੱਜਾ ਹੱਥ ਦਾ।
ਹਾਂਜੀ ਬਈ,
ਠੀਕ ਹੈ। ਲਓ ਜੀ, ਤੋਰਾ ਤੋਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ।
ਕੈਮਰੇ ਦਾ ਕਰ।
ਕੋਈ ਗੱਲ ਨੀ, ਕੋਈ ਗੱਲ ਨੀ। ਬੰਨ ਦੋ, ਬੰਨ ਦੋ। ਲਓ ਜੀ, ਚੈੱਕ ਕਰ ਸਕਦੇ ਭਰਾ। ਬਾਕੀ ਤੁਹਾਨੂੰ ਨੇੜੇ ਜਾ ਕੇ ਦਿਖਾਉਣੇ ਆ ਥਣ ਵੀ ਲੇਵਾ। ਕੋਈ ਨਾ ਬੰਨ ਲਾਂਦੇ ਭਰਾ ਨੂੰ। ਲਓ ਜੀ, ਥਣ ਵੀ ਚੈੱਕ ਕਰ ਸਕਦਾ। ਠੀਕ ਹੈ ਜੀ। ਲਓ ਜੀ, ਕੱਦ ਬੜਾ ਸੁੱਖਣਾ ਕਰਮ ਵਾਲੇ ਦਾ ਸੋਹਣਾ। ਭਰਾ ਇਹਦਾ ਰੇਟ ਕੀ ਹੈ ਜਾਇਜ਼?
ਇਹ 50,000 ਦੀ ਦੇਣ ਲੈਣੀ ਵੀ ਜਮਾ। ਹਾਂਜੀ।
50,000 ਦੀ ਦੇਣਾ। ਠੀਕ ਹੈ ਜੀ। ਲਓ ਭਰਾ, ਇਹਦਾ ਰੇਟ 50,000 ਰੁਪਇਆ। ਠੀਕ ਹੈ, ਤੋਕੜ ਗੱਭਣ। ਵੱਧ ਜਾਣਕਾਰੀ ਬਾਈ ਤੋਂ ਫੋਨ ਤੇ ਵੀ ਲੈ ਸਕਦੇ ਹੋ। ਠੀਕ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay, bye.